ਇਹ ਨਹਿਰ ਨੂੰ ਪਾੜ ਪੈ ਗਿਆ ਜੀ।
ਹੂੰ।
ਕੱਲ੍ਹ ਦਾ ਤਕਰੀਬਨ 11 ਕੁ ਵਜੇ ਪਾੜ ਪਿਆ ਜੀ, ਤੇ ਇਹਦਾ ਬਹੁਤ ਜ਼ਿਆਦਾ ਖਤਰਾ ਜੀ।
ਜੀ।
ਇਹ ਜੇ ਟੁੱਟ ਜਾਂਦੀ ਹੈ ਤਾਂ ਇੱਧਰ ਪਟਿਆਲੇ ਤੱਕ ਤਬਾਹ ਕਰ ਸਕਦੀ ਹੈ ਜੀ।
ਹੂੰ।
ਇੱਕ ਥੋੜ੍ਹੀ ਜਿਹੀ ਇੱਥੇ ਝਾਲ ਪੈਂਦੀ ਹੈ, ਝਾਲ ਕਰਕੇ ਪਾਣੀ ਦਾ ਬਹਾਅ ਜ਼ਿਆਦਾ ਆ।
ਹੂੰ।
ਇਹ ਨਹੀਂ ਪਤਾ ਕਿਹੜੇ ਵੇਲੇ ਨੁਕਸਾਨ ਹੋ ਸਕਦਾ ਇੱਥੇ ਜੀ।
ਕੀ ਨਾਂ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਨਾਜਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਜੱਸੋਵਾਲਾ ਜੀ।
ਜੀ।
ਇੱਥੇ ਗੁਰਦੁਆਰਾ ਸਾਹਿਬ ਗ੍ਰੰਥੀ ਡਿਊਟੀ ਨਿਭਾ ਰਿਹਾ ਮੈਂ ਜੀ।
ਜੀ, ਸੋ ਇਹ ਕੀ ਦਿੱਕਤ ਹੈ?
ਇਹ ਨਹਿਰ ਨੂੰ ਪਾੜ ਪੈ ਗਿਆ ਜੀ।
ਹੂੰ।
ਕੱਲ੍ਹ ਦਾ ਤਕਰੀਬਨ 11 ਕੁ ਵਜੇ ਪਾੜ ਪਿਆ ਜੀ, ਤੇ ਇਹਦਾ ਬਹੁਤ ਜ਼ਿਆਦਾ ਖਤਰਾ ਜੀ।
ਜੀ। ਹੂੰ।
ਇਹ ਜੇ ਟੁੱਟ ਜਾਂਦੀ ਹੈ ਤਾਂ ਇੱਧਰ ਪਟਿਆਲੇ ਤੱਕ ਤਬਾਹ ਕਰ ਸਕਦੀ ਹੈ ਜੀ।
ਹੂੰ। ਸੋ ਲੱਗਦਾ ਕਿ ਇਹਦੀ ਰਿਪੇਅਰ ਹੋਣੀ ਚਾਹੀਦੀ ਸੀ ਟਾਈਮ?
ਰਿਪੇਅਰ ਜ਼ਰੂਰ ਹੋਣੀ ਚਾਹੀਦੀ ਇਹਦੀ।
ਹੂੰ। ਪਹਿਲਾਂ ਰਿਪੇਅਰ ਹੋਈ ਸੀ ਜਿਹੜੀ ਉਹ?
ਪਹਿਲਾਂ ਉੱਧਰ ਕਰੀ ਸੀ ਰਿਪੇਅਰ, ਉਹ ਦੇਖੋ ਜੀ ਉੱਧਰ ਲੱਗੇ ਹੋਏ ਨੇ ਜਿਹੜੇ ਥੈਲੇ ਵਗੈਰਾ ਉੱਧਰ ਹੋਈ ਸੀ।
ਹੂੰ। ਹੂੰ। ਹੂੰ।
ਇਹ ਇੱਕੋ ਲਗਤ ਸਾਰਾ ਇੱਕ ਢਿੱਗ ਗਿਰ ਗਈ, ਉਹ ਨਾਲ ਦੀ ਨਾਲ ਦੇਖੋ ਤੇੜਾਂ ਪੈਂਦੀਆਂ ਜਾ ਰਹੀਆਂ ਨੇ, ਪਤਾ ਕਦ ਡਿੱਗ ਪਈ ਜੀ।
ਹੂੰ। ਸੋ ਲੱਗਦਾ ਅਣਗਹਿਲੀ ਕਿਹਦੀ ਲੱਗਦੀ ਹੈ ਤੁਹਾਨੂੰ?
ਸਰਕਾਰ ਦੀ ਅਣਗਹਿਲੀ ਹੈ ਜੀ।
ਹੂੰ।
ਰਾਤ ਆਏ ਸੀਗੇ, ਕਹਿੰਦੇ ਪਾਣੀ ਘਟਾਇਆ, ਲੱਗਦਾ ਹੈ ਨਹੀਂ। ਪਾਣੀ ਦੇ ਵਹਾਅ ਨੂੰ ਦੇਖ ਕੇ ਇੱਕ ਥੋੜ੍ਹੀ ਜਿਹੀ ਇੱਥੇ ਝਾਲ ਪੈਂਦੀ ਹੈ, ਝਾਲ ਕਰਕੇ ਪਾਣੀ ਦਾ ਬਹਾਅ ਜ਼ਿਆਦਾ ਆ।
ਹੂੰ। ਹੂੰ।
ਇਹ ਨਹੀਂ ਪਤਾ ਕਿਹੜੇ ਵੇਲੇ ਨੁਕਸਾਨ ਹੋ ਸਕਦਾ ਇੱਥੇ ਜੀ।
ਕੀ ਨਾਂ ਹੈ ਤੁਹਾਡਾ?
ਬਾਈ ਸੁਖਵੀਰ ਸਿੰਘ ਨਾਮ ਆ ਜੀ ਮੇਰਾ, ਪਿੰਡ ਜੱਸੋਵਾਲ ਆ ਜੀ।
ਕਿਹੜਾ ਪਿੰਡ ਹੈ? ਹੂੰ। ਇਹ ਪਾੜ ਪੈ ਸਕਦਾ ਇਹ ਪਾੜ ਦੇਣ?
ਇਹ ਪਾਲ ਬਹੁਤ ਗਲਤ ਪਿਆ ਜੀ, ਬਹੁਤ ਪਹਿਲਾਂ ਰਾਤ ਡਾਕਟਰ ਬਲਬੀਰ ਜੀ ਵੀ ਆਏ ਸੀਗੇ,
ਇਹ ਪਿੰਡ ਜੱਸੋਵਾਲ ਆ ਜੀ, ਰੌਂਗਲੇ ਦਾ ਪੁਲ ਆ ਜੀ।
ਹੂੰ।
ਇੱਥੇ ਝਾਲ ਪੈਂਦੀ ਹੈ ਜੀ, ਤੇ ਕੱਲ੍ਹ
ਪਰ ਕੋਈ ਇੰਨੀ ਹੋਈ ਨਹੀਂ ਰਾਤ ਦੀ ਸੁਣਵਾਈ, ਕੋਈ ਨਹਿਰ ਦਾ ਪਾਣੀ ਨਹੀਂ ਘਟਾਇਆ ਇਹਨਾਂ ਨੇ, ਕੋਈ ਆ ਕੇ
ਹੂੰ।
ਇੱਥੇ ਜਿਹੜਾ ਪਾੜ ਸੀਗਾ ਪੈ ਗਿਆ।
ਕਿਸੇ ਕੋਈ ਬੰਦੇ ਦੀ ਡਿਊਟੀ ਨਹੀਂ ਲਈ ਹੈਗੀ।
ਹੂੰ।
ਹੌਲੀ ਹੌਲੀ ਟਿੱਗਾਂ ਨੇ ਜਿਹੜੀ ਗਿਰਦੀਆਂ ਜਾ ਰਹੀਆਂ ਨੇ, ਪਾਣੀ ਦਾ ਵਹਾਅ ਵੀ ਬਹੁਤ ਜ਼ਿਆਦਾ ਤੇਜ਼।
ਇਹ ਨਹਿਰੀ ਮਹਿਕਮੇ ਦੀ ਅਣਗਹਿਲੀ ਵੀ ਹੈ ਇਹ। ਉਹ ਪਹਿਲਾਂ ਉੱਧਰ ਠੀਕ ਕੀਤਾ ਸੀ, ਇੱਧਰ ਕੀਤਾ ਹੀ ਨਹੀਂ ਇਹਨਾਂ ਨੇ ਠੀਕ।
ਹੂੰ।
ਕੱਲ੍ਹ ਡਾਕਟਰ ਰਣਵੀਰ ਸਿੰਘ ਜੀ ਆਏ ਸੀਗੇ, ਉਹ
ਠੀਕ ਹੈ। ਸੋ ਅਣਗਹਿਲੀ ਕਿਹਦੀ ਲੱਗਦੀ ਹੈ ਤੁਹਾਨੂੰ?
ਇਹ ਤਾਂ ਜੀ ਹੁਣ ਦੇਖੋ ਨਹਿਰੀ ਮਹਿਕਮੇ ਦੀ ਅਣਗਹਿਲੀ ਆ।
ਆਏ ਸੀਗੇ, ਸਮਝਾ ਕਹਿ ਕੇ ਗਏ ਸੀ ਪਾਣੀ ਘਟਾਉਂਦੇ ਆ, ਪਰ ਲੱਗਦਾ।
ਠੀਕ।